ਸਰਕਾਰੀ ਮਿਡਲ ਸਕੂਲ ਦੇ ਵਿੱਚ ਪਹੁੰਚੇ ਆ, ਸਰਕਾਰੀ ਮਿਡਲ ਸਕੂਲ ਆਲੋਵਾਲ, ਜਿੱਥੇ ਚੋਰਾਂ ਨੇ ਧਾਵਾ ਬੋਲਿਆ, ਜਿਸ ਦੇ ਵਿੱਚ ਚਾਰ ਸੀਸੀਟੀਵੀ ਕੈਮਰੇ, ਇੱਕ ਐਲਈਡੀ ਤੇ ਹੋਰ ਵੀ ਬਹੁਤ ਸਾਰੀ ਭੰਨ ਤੋੜ ਕੀਤੀ। ਸੀਸੀਟੀਵੀ ਕੈਮਰੇ ਦੇ ਵਿੱਚ ਤਸਵੀਰਾਂ ਕੈਦ ਹੋ ਚੁੱਕੀਆਂ। ਆਓ ਤੁਹਾਨੂੰ ਸਭ ਤੋਂ ਪਹਿਲੇ ਦਿਖਾਉਂਦੇ ਆ ਸੀਸੀਟੀਵੀ ਕੈਮਰੇ ਦੀਆਂ ਇਹ ਤਸਵੀਰਾਂ। ਕੀ ਨਾਂ ਜੀ ਤੁਹਾਡਾ?
ਇਹ ਸੰਨੀ ਛਾਬੜਾ, ਸਾਇੰਸ ਅਧਿਆਪਕ, ਸਰਕਾਰੀ ਮਿਡਲ ਸਕੂਲ ਆਲੋਵਾਲ।
ਧੰਨਵਾਦ। ਕੀ ਗੱਲਬਾਤ ਹੋਈ ਹੈ ਜੀ?
ਅੱਜ ਅਸੀਂ ਮਤਲਬ ਸਕੂਲ ਦੀ ਛੁੱਟੀਆਂ ਚੱਲ ਰਹੀਆਂ ਗਰਮੀ ਦੀਆਂ, ਤੇ ਅਸੀਂ ਅੱਜ ਸਕੂਲ ਦੀ ਚਲੋ ਸਫਾਈ ਕਰਾਉਣ ਲਈ ਆਏ ਸੀਗੇ, ਤੇ ਆ ਕੇ ਦੇਖਿਆ ਕਿ ਤਾਲੇ ਟੁੱਟੇ ਹੋਏ ਸਕੂਲ ਦੇ। ਤੇ ਜਦੋਂ ਅਸੀਂ ਫਿਰ ਅੰਦਰ ਜਾ ਕੇ ਦੇਖਿਆ ਤਾਂ ਸਾਡੇ ਮਤਲਬ ਕੈਮਰੇ ਵੀ ਤੋੜੇ ਹੋਏ ਸੀਗੇ। ਇੱਕ ਕਮਰੇ ਦੇ ਤਾਲਾ ਟੁੱਟਾ ਹੋਇਆ ਤੇ ਅੰਦਰ ਐਲਈਡੀ ਚੋਰੀ ਕੀਤੀ ਹੋਈ ਆ, ਬਾਥਰੂਮਾਂ ਦੇ ਟੂਟੀਆਂ ਲਾ ਕੇ ਚੋਰੀ ਕੀਤੀਆਂ ਹੋਈਆਂ। ਫਿਰ ਅਸੀਂ ਇੱਕ ਸੌ ਨੰਬਰ ਤੇ ਕੰਪਲੇਂਟ ਲਿਖਾਈ।
ਕੀ ਕੀ ਨੁਕਸਾਨ ਹੋਇਆ ਜੀ?
ਤੇ ਉਹਦੇ ਵਿੱਚ ਇੱਕ ਐਲਈਡੀ ਤੇ ਸਾਡੇ ਚਾਰ ਕੈਮਰੇ, ਬਾਥਰੂਮ ਦੀਆਂ ਟੂਟੀਆਂ ਤੇ ਕਾਫੀ ਦਰਵਾਜ਼ਿਆਂ ਤੋੜ ਭੰਨ ਕੀਤੀ ਗਈ ਆ।
ਹਾਂ ਪੁਲਿਸ ਨੂੰ ਕਨਫਰਮ ਕਰਤਾ ਤੁਸੀਂ?
ਹਾਂਜੀ, ਪੁਲਿਸ ਨੂੰ ਅਸੀਂ ਮੌਕੇ ਤੇ ਸੌ ਨੰਬਰ ਤੇ ਕੰਪਲੇਂਟ ਲਿਖਾਈ, ਤਾਂ ਉਹਦੇ ਵਿੱਚ ਸਾਡੇ ਕੋਲ ਏਐਸਆਈ ਸਰਬਜੀਤ ਸਿੰਘ ਜੀ ਆਏ, ਉਹਨਾਂ ਨੇ ਸਾਡਾ ਬਿਆਨ ਲਿਆ ਤੇ ਬਾਅਦ ਚੋਂ ਅਸੀਂ ਸੀਸੀਟੀਵੀ ਜਿਹੜੀ ਫੁਟੇਜ ਦੇਖੀ।
ਫੁਟੇਜ ਦੇ ਵਿੱਚ ਕੁਛ ਆਇਆ ਜੀ?
ਫੁਟੇਜ ਵਿੱਚ ਕਲੀਅਰ ਕੱਟ ਉਹ ਜਿਹੜੇ ਦੋ ਬੰਦੇ ਚੋਰ ਆ, ਉਹਨਾਂ ਦੀ ਪ੍ਰੋਪਰ ਫੋਟੋ ਆਈ ਆ, ਪ੍ਰੋਪਰ ਵੀਡੀਓ ਬਣੀ ਆ। ਅਸੀਂ ਉਹਨਾਂ ਨੂੰ ਮੌਕੇ ਤੇ ਦੇ ਵੀ ਦਿੱਤੀ ਆ, ਤੁਹਾਨੂੰ ਵੀ ਅਸੀਂ ਭੇਜਤੀ ਹੈਗੀ ਆ। ਤੋ ਅਸੀਂ ਚਾਹੁੰਦੇ ਆ ਕਿ ਮਤਲਬ ਉਹ ਟਰੇ- ਬੰਦੇ ਟਰੇਸ ਕੀਤੇ ਜਾਣ।
ਕੀ ਪ੍ਰਸ਼ਾਸਨ ਤੋਂ ਮੰਗ ਆ ਜੀ ਹੁਣ ਤੁਹਾਡੀ?
ਪ੍ਰਸ਼ਾਸਨ ਤੋਂ ਇਹੀ ਮੰਗ ਆ ਕਿ ਹੁਣ ਦੇਖੋ, ਸਕੂਲਾਂ ਦਾ ਵੀ ਹਾਲਾਤ ਇਦਾਂ ਦੇ ਬਣੇ ਹੋਏ ਆ ਕਿ ਸਕੂਲਾਂ 'ਚ ਵੀ ਚੋਰੀਆਂ ਕਰ ਰਹੇ ਆ ਚੋਰ, ਨਿਡਰ ਹੋ ਕੇ ਘੁੰਮ ਰਹੇ ਆ। ਅਸੀਂ ਚਾਹੁੰਦੇ ਆ ਕਿ ਉਹ ਪ੍ਰੋਪਰ ਇਹਦੀ ਟਰੇਸਿੰਗ ਕੀਤੀ ਜਾਵੇ, ਕਿਉਂਕਿ ਸਾਰੀ ਵੀਡੀਓ ਪ੍ਰੋਪਰ ਉਹਦਾ ਜਿਹੜਾ ਫੋਟੋ, ਉਹਦੀ ਜਿਹੜੀ ਪਿਕਚਰ ਜਿਹੜੇ ਬੰਦਿਆਂ ਨੇ ਚੋਰੀ ਕੀਤੀ ਆ, ਉਹ ਕਲੀਅਰ ਕੱਟ ਆਈ ਆ।
ਜੀ।
ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਆ ਕਿ ਇਹ ਜਲਦੀ ਜਲਦੀ ਟਰੇਸ ਕੀਤੇ ਜਾਣ ਤੇ ਸਾਡਾ ਜਿਹੜਾ ਨੁਕਸਾਨ ਆ ਉਹ ਪੂਰਾ ਕੀਤਾ ਜਾਵੇ।
ਪਹਿਲਾਂ ਵੀ ਨੁਕਸਾਨ ਹੋਇਆ?
ਇਹ ਨੁਕਸਾਨ ਪਹਿਲਾਂ ਵੀ ਹੋ ਚੁੱਕਾ ਵਾ, ਸੱਤ ਤਰੀਕ ਨੂੰ ਇਸੇ ਮਹੀਨੇ ਪਹਿਲਾਂ ਲਾਇਬ੍ਰੇਰੀ ਦੀਆਂ ਕਿਤਾਬਾਂ ਚੱਕ ਕੇ ਲੈ ਗਏ ਉਹ ਸਾਰੀਆਂ, ਸੱਤਰ ਅੱਸੀ ਹਜ਼ਾਰ ਦੀਆਂ ਕਿਤਾਬਾਂ ਸੀ ਉਹ।
ਜੀ। ਕੀ ਨਾਮ ਮੈਡਮ ਤੁਹਾਡਾ?
ਸੁਰਿੰਦਰ ਕੌਰ।
ਕਿਹੜਾ ਸਕੂਲ ਹੈ ਜੀ?
ਮੇਰਾ ਗੌਰਮੈਂਟ ਮਿਡਲ ਸਕੂਲ ਆਲੋਵਾਲ।
ਕੀ ਗੱਲਬਾਤ ਹੋਈ ਜੀ ਇੱਥੇ?
ਸਰ, ਅਸੀਂ ਸਕੂਲ ਸਫਾਈ ਲਈ ਆਏ ਸੀਗੇ ਅਤੇ ਅਸੀਂ ਆਣ ਕੇ ਦੇਖਿਆ ਕਿ ਸਾਡੇ ਜਿਹੜੇ ਲੋਕ ਆ ਉਹ ਟੁੱਟੇ ਹੋਏ ਆ, ਬਾਹਰਲੇ ਪਾਸੇ ਕੈਮਰੇ ਟੁੱਟੇ ਪਏ ਆ।
ਜੀ। ਜੀ।
ਅਤੇ ਅਸੀਂ ਫਿਰ ਉਸੇ ਵੇਲੇ ਸਰਪੰਚ ਸਾਹਿਬ ਉਹਨਾਂ ਨੂੰ ਪਹਿਲਾਂ ਇਨਫੋਰਮ ਕੀਤਾ ਅਤੇ ਫਿਰ ਐਲ ਈ ਡੀ ਇੱਕ ਲੈ ਗਏ ਆ ਸਾਡੀ, ਸਾਡੇ ਕੈਮਰੇ ਤੋੜ ਗਏ ਆ ਅਤੇ ਟੂਟੀਆਂ ਲੈ ਗਏ ਆ ਜੀ।
ਜੀ। ਕੀ ਨੁਕਸਾਨ ਹੋਇਆ ਜੀ? ਜੀ। ਜੀ। ਪੁਲਿਸ ਨੂੰ ਕਨਫਰਮ ਕਰਤਾ ਸੀ?
ਹਾਂਜੀ, ਪੁਲਿਸ ਪੁਲਿਸ ਆ ਗਈ ਆ ਅਤੇ ਉਹ ਸਾਡਾ ਬਿਆਨ ਲੈ ਕੇ ਚਲੇ।
ਪੁਲਿਸ ਆ ਗਈ ਸੀ? Thank you.
Sir, Amanpreet Kaur ਹੈ।
ਕਿਹੜਾ ਸਕੂਲ ਹੈ ਜੀ?
Government primary school Alowal.
ਕੀ ਗੱਲਬਾਤ ਹੋਈ ਹੈ?
ਸਰ, ਅੱਜ ਜਦੋਂ ਸਵੇਰੇ ਆਪਾਂ ਸਕੂਲ ਆਏ ਸਫਾਈ ਲਈ ਤਾਂ ਅਸੀਂ ਦੇਖਿਆ ਸਕੂਲ ਦੇ ਲੋਕ ਖੁੱਲ੍ਹੇ ਹੋਏ ਹੈ ਅਤੇ ਜਦੋਂ ਅੰਦਰ ਜਾ ਕੇ ਦੇਖਿਆ ਤਾਂ ਕਾਫੀ ਨੁਕਸਾਨ ਹੋਇਆ ਹੋਇਆ, ਤੋੜ ਭੰਨ ਕੀਤੀ ਹੋਈ ਹੈ। ਬਾਥਰੂਮਾਂ, ਸਾਰੇ ਬਾਥਰੂਮਾਂ ਦੀ ਟੂਟੀਆਂ ਕੱਢੀਆਂ ਹੋਈਆਂ, ਕੈਮਰਾਸ ਤੋੜੇ ਹੋਏ ਹੈ, L E D middle school ਦੀ ਐਲ ਈ ਡੀ ਵੀ ਕੱਢੀ ਹੋਈ ਹੈ ਅਤੇ ਬਸ।
ਤੇ ਕੀ ਕੀ ਨੁਕਸਾਨ ਹੈ ਜੀ ਉਹਦੇ ਵਿੱਚ ਤਕਰੀਬਨ?
ਸਰ, ਐਲ ਈ ਡੀ ਚੋਰੀ ਕਰਕੇ ਲੈ ਗਏ ਆ, ਬੁੱਕਸ ਚੱਕ ਕੇ ਲੈ ਗਏ, ਰੀਡਿੰਗ ਸੈੱਲ ਜਿਹੜੇ ਬੱਚਿਆਂ ਨੂੰ ਅਸੀਂ ਪੜ੍ਹਨ ਨੂੰ ਦਿੰਦੇ ਸੀਗੇ।
ਐਲ ਈ ਡੀ ਹੋਰ? ਜਿਹੜੇ ਕੈਮਰੇ ਜੀ?
ਹਾਂਜੀ, ਕੈਮਰਾ, ਚਾਰ ਕੈਮਰੇ ਟੁੱਟੇ ਹੋਏ ਆ।
ਚਾਰ ਕੈਮਰੇ। ਪੁਲਿਸ ਆ ਗਈ ਸੀ ਜੀ?
ਹਾਂਜੀ, ਪੁਲਿਸ ਨੂੰ ਇਨਫੋਰਮ ਕੀਤਾ, ਉਹ ਵੀ ਆ ਗਏ ਹੈ।
ਕੀ ਮੰਗ ਆ ਜੀ ਪ੍ਰਸ਼ਾਸਨ ਤੋਂ?
ਅਤੇ ਸਰ, ਸਾਡੇ ਜਿੱਦਾਂ ਹਾਈਵੇ 'ਤੇ ਸਕੂਲ ਹੈ, ਇੱਕ ਚੌਕੀਦਾਰ ਜ਼ਰੂਰ ਦੇਣ। ਇਹ ਹਰ ਸਾਲ ਹੀ ਕੋਈ ਨਾ ਕੋਈ ਤੰਗੀ ਹੁੰਦੀ ਹੀ ਹੈ ਇੱਥੇ।
ਚੌਂਕੀਦਾਰ ਕੋਈ ਨਹੀਂ ਜੀ ਇੱਥੇ?
ਕੋਈ ਨਹੀਂ ਹੈ ਸਰ।
ਚੌਂਕੀਦਾਰ ਕੋਈ ਨਹੀਂ। ਕੀ ਨਾਂ ਜੀ?
ਸਰਬਜੀਤ ਸਿੰਘ ਏਐਸਆਈ, ਥਾਣਾ ਸਿਟੀ ਨਕੋਦਰ ਜੀ।
ਕਿਹੜਾ ਥਾਣਾ ਜੀ? ਕੀ ਗੱਲਬਾਤ ਹੋਈ ਹੈ ਜੀ?
ਸਰ, ਇਹ ਸਰਕਾਰੀ ਸਕੂਲ ਆਲੋਵਾਲ ਆ, ਇੱਥੇ ਇਹਨਾਂ ਨੇ ਅੱਜ ਸਕੂਲ ਖੋਲ੍ਹਿਆ ਅਤੇ ਦੇਖ ਤਾਲੇ ਤੂਲੇ ਟੁੱਟੇ ਸੀ, ਇਤਲਾਹ ਦਿੱਤੀ ਸਾਨੂੰ, ਅਸੀਂ ਮੌਕੇ 'ਤੇ ਆਏ ਜੀ।
ਜੀ, ਕੀ ਹੋਇਆ ਜੀ?
ਹਾਂ, ਹੋਇਆ ਜੀ ਇੱਥੇ ਇੱਕ ਐਲ ਡੀ ਡੀ ਆ ਅਤੇ ਚਾਰ ਕੈਮਰੇ ਅਤੇ ਬਾਥਰੂਮਾਂ ਦੀਆਂ ਟੂਟੀਆਂ ਵਗੈਰਾ ਲੈ ਗਿਆ ਲਾਹ ਕੇ ਜੀ।
ਕੀ ਕੀ ਗੱਲਬਾਤ ਹੋਈ ਜੀ? ਕੋਈ ਸੀਸੀਟੀ ਕੈਮਰੇ ਕੈਮਰੇ ਦੇ ਵਿੱਚ ਇਹਨਾਂ ਦੀਆਂ ਆਈਆਂ ਜੀ, ਫੋਟੋ ਆਈ ਹੈ
ਉਹ ਖੰਗਾਲ ਰਹੇ ਆ ਜੀ, ਹੁਣ ਦੇਖ ਕੇ ਪਤਾ ਲੱਗੂਗਾ ਜੀ, ਉਹ ਦੇਖ ਰਹੇ।
ਜੀ? ਤੇ ਅਹ, ਤੁਹਾਨੂੰ ਕਨਫਰਮ ਕਰ ਦਿੱਤਾ ਸੀ ਜੀ ਇਹਨਾਂ ਨੇ ਮੌਕੇ ਤੇ?
ਹਾਂਜੀ ਹਾਂ ਸਰ, ਮੌਕੇ 'ਤੇ ਆਏ ਜੀ ਅਸੀਂ ਹੁਣ।
ਮੌਕੇ ਤੇ ਆਏ ਜੀ। ਕੀ ਕਾਰਵਾਈ ਕਰੋਗੇ ਸਰ ਹੁਣ?
ਹਾਂਜੀ, ਕਾਰਵਾਈ ਹੁਣ ਬੰਦੇ ਕੈਮਰੇ ਰਾਹੀਂ ਦੇਖਦੇ ਹਾਂ ਅਤੇ ਆਪਣਾ ਬਾਕਸ ਹੈਗਾ ਵਾ, ਚਲੋ ਮਿਲ ਗਿਆ, ਉਹ ਨਹੀਂ ਲਗਾਇਆ, ਉਹ ਚਲੋ ਆ ਜਾਣਗੇ ਕਿਹੜੇ ਬੰਦੇ ਕਿਹੜੇ ਨਹੀਂ।
ਜੀ। ਜੋ ਬਣ ਜੀ, ਜੋ ਬਣਦੀ ਕਾਰਵਾਈ ਕਰੋਗੇ।
ਹਾਂਜੀ, ਉਹ ਬਣਦਾ ਪਰਚਾ ਦਿਆਂਗੇ।
ਤਸਵੀਰਾਂ ਤੁਹਾਨੂੰ ਸਰਕਾਰੀ ਮਿਡਲ ਸਕੂਲ ਆਲੋਵਾਲ ਤੋਂ ਦਿਖਾ ਰਹੇ ਸੀ, ਜਿੱਥੇ ਰਾਤ ਚੋਰਾਂ ਨੇ ਧਾਵਾ ਬੋਲਿਆ। ਇੱਥੇ ਇਹਨਾਂ ਦਾ ਇਹੀ ਕਹਿਣਾ ਹੈ ਕਿ ਇੱਥੇ ਪਹਿਲੇ ਵੀ ਚੋਰੀ ਹੋ ਚੁੱਕੀ ਆ ਤੇ ਹਾਈਵੇ ਤੇ ਸਕੂਲ ਆ, ਇੱਥੇ ਕੋਈ ਪੀਅਨ ਵੀ ਨਹੀਂ ਹੈਗਾ। ਇਸ ਕਰਕੇ ਇਸ ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ, ਕਿਉਂਕਿ ਸੀਸੀਟੀਵੀ ਕੈਮਰੇ ਦੇ ਵਿੱਚ ਉਹਨਾਂ ਦੀਆਂ ਤਸਵੀਰਾਂ ਆ ਚੁੱਕੀਆਂ ਵਾ, ਉਹਨਾਂ ਨੂੰ ਫੜਿਆ ਜਾਵੇ ਤਾਂ ਕਿ ਇੱਥੋਂ ਦਾ ਜਿਹੜਾ ਨੁਕਸਾਨ ਪੂਰਾ ਹੋ ਸਕੇ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।